ਮਨੀ ਆ ਮਨੀ।
ਬਾਬਾ ਮੈਂ ਤੇ ਗੱਲ ਦੱਸਾਂ, ਮੈਂ ਇੱਕ ਗੱਲ ਦੱਸਾਂ, ਜਿੱਦਣ ਉਧਰ ਉੱਥੇ ਉਦਣ ਗਏ, ਜਿੱਦਾਂ ਆਪਰੇਸ਼ਨ ਹੋਇਆ, ਜਦੋਂ ਮੈਂ ਉੱਥੇ ਬੈੱਡ ਤੇ ਪਿਆ ਦੇਖਿਆ ਨਾ ਇਦਾਂ ਉੱਥੇ ਜਦੋਂ ਆਪਰੇਸ਼ਨ ਕਰਾਇਆ, ਮੈਂ ਇੰਨਾ ਕੁ ਬੰਦਾ ਲੱਗਾ, ਮੈਂ ਵੇਲਾ ਬੰਦਾ ਕਿੰਨਾ ਰੇਟ ਹੈ, ਵੇਖ ਲਾ ਅੱਜ ਕਿੱਦਾਂ ਡਿੱਗਾ, ਆਪਰੇਸ਼ਨਾਂ ਨਹੀਂ ਮਾਰਦਾ, ਸਕੋਰ ਕਰਾਇਆ ਸੀ ਉਹਨਾਂ ਨੇ।
ਉਹਦੀ ਕਿਸਮਤ ਕਿੰਨੀ ਬੈਡ ਲੱਕ। ਆਪਣੇ ਨੂੰ ਹੈਰੀ ਨੂੰ ਭੇਜ।
ਟਾਈਮ ਨਾਲ ਜਾਵਾਂਗੇ, ਟਾਈਮ ਨਾਲ ਤੋਰਾਂਗੇ ਤੇ ਕੱਲ ਆਪਾਂ ਬਿੱਟੂ ਤੋਂ ਘੋੜੇ ਵਾਲੀ ਦੀ ਟੀਮ ਤੋਰੀ ਆ, ਅੱਜ ਤੁਸੀਂ ਬਾਅਦ ਤੋਰੋ। ਕੱਲ ਆਪਾਂ ਗੱਡੀ ਵੀ ਤੋਰੀ ਸੀ।
ਇਹ ਮੈਂ ਕਿਹਾ ਮੈਂ ਤੈਨੂੰ ਦਿਖਾ ਦੇ ਇਹਨੂੰ ਵੀਡੀਓ ਕਾਲ ਮੈਂ ਬਗਨ ਦਿਆ ਸੀ ਆ ਗੜ। ਮੈਂ ਕਿਹਾ ਮੈਂ ਆਉਣਾ, ਮੈਂ ਪਿਆਰ ਨਾਲ ਸਿੱਖੇ ਨਹੀਂ ਗੱਲ ਇੱਧਰ ਮੌਕੇ ਤੇ ਮਹਾ ਹੀ ਆਪਾਂ ਜਿੱਤ ਲੈਣ ਸਾਰਾ ਜਿੱਤ ਲੈਣ। ਇਹਨਾਂ ਨੂੰ ਮੈਂ ਗੁੱਸਾ ਕਰਨਾ, ਮੈਂ ਕਿਹਾ ਯਾਰ ਤੁਰਦਾ ਨਹੀਂ, ਚੱਲ ਕਹਿੰਦਾ ਮੈਂ ਨਹੀਂ ਆਇਆ, ਬੰਦਾ ਤੁਰਦਾ ਫੇਰ ਹੀ ਆ।
ਸਟਾਰਾਂ ਦੇ ਪਿੰਡਰੇ ਆ ਗਗਨ ਨਾਗਰਾ, ਗਗਨ ਨਾਗਰਾ, ਪਰ ਮੁੰਡਾ ਉੱਡ ਜੂ ਉੱਡ ਜੂ ਉੱਡ ਜੂ ਕਰਦਾ ਪੁਆਇੰਟ ਜਿਹੜਾ ਅਮੀਰ ਖਾਨ ਆਪਣੀ ਟੀਮ ਦੇ।
ਤੇਰੇ ਪਿਛਲੇ ਜਿਹੜੇ ਕਾਕੜ ਗੋਹਰੀਆਂ ਦੀਆਂ ਪੰਜ ਜੱਫਿਆਂ ਦੇ ਪਾਸੇ ਬਾਬਾ ਮਨੀਨਾਥ ਕਬੱਡੀ ਕਲੱਬ ਆ ਰੱਤੇਵਾਲ ਔਰ ਪੰਜ ਪੀਰੀ ਦਰਬਾਰ ਰੱਤੇਵਾਲ ਦਾ ਮੈਚ ਆ। ਆ ਮੈਚ ਦੀ ਜੇਤੂ ਟੀਮ ਸੋਨੂ ਰੱਤੇ ਵਾਲੀ ਹੈ। ਇਹ ਕਹਿੰਦੇ ਵੀ ਨਾਲ ਸੀਹਾਂ ਗੌੜੀਆਂ ਤਿੰਨ ਰੇਡਾਂ ਇਕਵੰਜਾ ਸੌ ਦੀਆਂ ਪੈਣਗੀਆਂ, ਦੋ ਗੋੜੀਆਂ ਦੋ ਗੋੜੀਆਂ ਤੇ ਇਕਵੰਜਾ ਸੌ ਦੇ ਮਾਨ ਹੋਣਗੇ। ਆ ਪਹਿਲਾ ਰਾਤ ਹੈ ਗਗਨ ਸੋਰੇ ਵਾਲੀਏ ਨੇ, ਇਹ ਤਿੰਨ ਜੱਫਿਆਂ ਉੱਤੇ ਇਕਵੰਜਾ ਸੌ ਦੇ ਮਾਨ ਦਿੱਤੇ ਜਾਣਗੇ। ਪਹਿਲਾ ਜੱਫਾ ਲਾਤਾ ਹੈ ਗਗਨ ਸੋ
ਜਾਫੀ ਜੰਮਣਾ ਨਹੀਂ ਪੱਪੂ ਨਾਲ ਦਾ ਏ। ਹਰਜੀਤ ਬਰਾੜ ਦੀ ਕਹਿੰਦੇ ਸੀ ਗੱਲ ਵੱਖਰੀ, ਘਾਟਾ ਪੈਣਾ ਨਹੀਂ ਅੰਬੀ ਨਾਲ ਦਾ ਏ। ਤਾਰਾ ਕਿਸ਼ਨਪੁਰੀਆ ਕਬੱਡੀ ਨਹੀਂ ਲਿਖਦਾ ਵੀ ਕਮਾਲ ਦਾ ਏ। ਮਨੀ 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 ਦਿਆਲਪੁਰੇ ਵਾਲਾ, ਇਹ ਵੀ ਫੋੜ ਦਾ ਜੇਤੂ ਹੈ ਮਨੀ। ਲਓ ਪੁਆਇੰਟ ਜਿਹੜਾ ਮਨੀ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਸੁੱਤੀਆਂ ਦੱਸੋ ਲੀਡਰ ਕੀ ਕਰਦੇ ਆ, ਸਰਕਾਰਾਂ ਪਈਆਂ ਸੁੱਤੀਆਂ, ਦੱਸੋ ਲੀਡਰ ਕੀ ਕਰਦੇ ਆ। ਪਰ ਆਹ ਦੇਖਾਂਗੇ, ਆਓ ਪਰ ਡਬਲ ਟੱਚ ਕਰਨਗੇ ਆਵਾਜ਼।
ਲੈ ਵੀ ਤਾਰਿਆ ਤੇਰੀ
ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ।
ਗਿਆਰਾਂ ਹਜ਼ਾਰ ਦੇ ਨਗਦ ਰਾਸ਼ੀ ਦੇ ਨਾਲ ਨਾਲ ਇੱਕ ਗੁਰਜ ਦਿੱਤੀ ਜਾ ਰਹੀ ਹੈ। ਆ ਦੀਪ ਕਬੱਡੀ ਵਾਲਾ, ਮੈਂ ਇੱਕੋ ਵਾਰੀ ਪੁੱਛੂੰਗਾ ਵੀ ਕਿੰਨਾ ਕੁ ਪਿਆਰ ਕਰਦੇ ਹੋ। ਦੀਪ ਦਵਰਜੀ ਵਾਲਾ ਮਸਤ ਮੌਲਾ ਦਾ ਕਬੱਡੀ ਖਿਡਾਰੀ ਹੈ।
ਰਵੀ ਕਹਿੰਦੇ ਦੀਆਂ ਤਿੰਨਾਂ ਰੇਡਾਂ ਦੇ ਇੱਕੀ ਸੌ ਲੱਗਾ ਹੋਇਆ, ਪਹਿਲੀ ਪੈ ਰਹੀ ਹੈ। ਹੁਣ ਦੇਖਦੇ ਵੀ ਕੌਣ ਰਵੀ ਗਗਨ ਸੂਰੇ ਵਾਲੀ ਆ, ਦਿਖਾ ਕੋਈ ਦੁਰਗਾ ਪਈ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਮੈਚ ਕਹਿੰਦਾ ਫਸਿਆ ਪਿਆ। ਫਤਿਹ ਦਾ ਮੇਲਾ ਮੈਂ ਗੂੰਜਦਾ, ਸੰਤਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਮੇਲਾ ਚੱਲਦਾ। ਲਓ ਦੀਪ ਨੇ ਕਬੱਡੀ ਪਾਈ ਹੈ, ਮਨੀ ਵਰਗੇ ਤੇ ਆ ਖਾਨ ਗੁਰਦਾਸਪੁਰੀਆ ਤੇ ਦੀਪ ਦਵਰਜੀ ਦੇ ਦਰਮਿਆਨ ਆ ਟੱਕਰ ਸਿਰੇ ਦੀ ਹੈ।
ਆ ਟੱਕਰ
ਆ ਟੱਕਰ, ਆ ਟੱਕਰ, ਆ ਟੱਕਰ ਤੇ ਚੱਕਰ ਦਵਰਜੀ ਵੱਡੀ ਪੈ ਰਹੀ ਹੈ। ਮੈਚ ਕਹਿੰਦੇ ਅੱਜ ਸਿਰ ਪੱਕਾ ਹੈ।
ਲੈ ਵੀ ਸਵਰਾਜ ਗੁਰੂ ਥੋਪੀਆਂ ਦਾ ਕਹਿੰਦੇ ਹਰੇਕ ਜੱਫਾ ਪੰਜ ਹਜ਼ਾਰ ਦਾ ਹੋਊਗਾ। ਚੌਧਰੀ ਸਵੀਟ ਹਾਊਸ ਵੱਲੋਂ ਇਹ ਵੱਡਾ ਮਾਨ।
ਤੇ ਨਖਰੇ ਜੇ ਕਰਦਾ ਏ, ਬਾਈਆਂ ਤੇ ਜਾਗੇ ਦੀ ਖੇਡ ਤੇ ਮਾਰਦਾ ਏ। ਹਰ ਜੋ ਪਾਸੇ, ਹਰ ਜੋ ਪਾਸੇ ਲਓ ਮੈਚ ਕਹਿੰਦੇ ਸਿਰੇ ਦਾ ਆ। ਦੋ ਮੁਰਜੀ ਵਾਲੇ ਦੀ ਰੇਡ ਤੇ ਪੈਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਕਿਹੜੇ ਬੰਨੇ ਮੇਰੇ ਕਰਾਵੇਗਾ। ਪੈਂਦੀ ਰੇਡ ਚੱਕ ਸਾਬੂ
ਬੈਠਦੀ ਉਹ ਕਿੱਥੋਂ ਕਰੂਗਾ ਕਮਾਈ ਰਾਜਿਆ, ਜਿਹੜਾ ਦਿਨ ਕੱਟੇ ਹੱਥਾਂ ਦੀਆਂ ਲੀਕਾਂ ਵੇਖ ਕੇ ਮੰਜ਼ਲਾਂ ਤੇ ਪਹੁੰਚਿਆ ਨਹੀਂ ਜਾਂਦਾ ਪੰਮਿਆ, ਕੈਲੰਡਰਾਂ ਤੇ ਰੋਜ਼ ਹੀ ਤਰੀਕਾ। ਗੋਰੇ ਰਸਾਲੂ ਦੀ ਕਬੱਡੀ ਪੈ ਰਹੀ ਹੈ, ਤਿੰਨ ਸੌ ਪੈਂਹਠ ਦਾ ਧੰਨਵਾਦ ਆ। ਇਧਰਲੇ ਬੰਨੇ ਗੋਰਾ ਰਸਾਲੂ ਪਿੰਡ ਵਾਲਾ, ਮਨੀ ਦਿਆਲਪੁਰੀਆ, ਸੂਰੇ ਵਾਲੀਆ ਗਗਨ ਹੈ ਨਾਲ ਆ ਆ ਕਹਿੰਦੇ ਨਿੱਕਾ ਸੋਹਣ ਚੱਕ ਸਾਬੂ ਦੀ ਧਰਤੀ ਬੂਟੇ ਖਾਖੇ ਦਾ ਮਾਨ। ਏ ਆ ਗਿਆ, ਆ ਗਿਆ, ਆ ਗਿਆ ਜੀਪ।
ਏ ਗੋਰਾ ਸਾਬੂ ਵਾਲਾ।
ਆ ਕਹਿੰਦੇ ਜਿੱਤਨੇ ਟਰੈਕਟਰ ਜਿੱਤੀ ਲੰਡੀ ਜੀਪ, ਧਾਗੇ ਵਿੱਚੋਂ ਲੰਡੀ ਜੀਪ ਜਿੱਤੀ ਆ। ਅੱਜ ਬੈਸਟਾਂ ਨੂੰ ਫੇਰ ਦਿੱਤੇ ਜਾਣੇ ਬਲਾਚੌਰੀ ਰਾਣੇ ਦਾ, ਉਧਰ ਸੂਰਜ ਟਰਾਂਸਪੋਰਟ ਦਾ ਤੇ ਨਾਲ ਭੋਲੇ ਵਾਲੀਆ ਬਿੱਟੂ ਦਾ। ਆ ਫੜ ਲਿਆ ਦੀਪ, ਦੀਪ ਫੜ ਲਿਆ ਦੀਪ ਕਿਹਨੇ
ਇਹ
ਹੋਈਆਂ ਮੇਰੇ ਮਿੱਤਰੋ। ਭੈਣੀ ਵਾਲਾ ਖਾਨ ਅੱਜ ਕੱਲ ਟ੍ਰੈਂਡ ਦੇ ਵਿੱਚ ਚੱਲ ਰਿਹਾ, ਬੜੇ ਤਕੜੇ ਜੱਫੇ ਲੱਗ ਰਹੇ ਨੇ। ਹੁਣ ਦੇਖਾਂਗੇ ਕੌਣ ਇਧਰਲੇ ਬੰਨੇ ਰਵੀ ਦੀ ਪਾਈ ਫਿਰ ਰੇਡ ਦੇ ਉੱਪਰ ਵੱਜ ਗਈ ਖਿੱਚ। ਏ ਖਾਨ, ਖਾਨ ਲੱਗ ਗਈ ਜਾਨ, ਪਰ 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 ਪਰੇ ਖਾਨ ਬੰਦੇ ਫੜਦੇ
ਪਾ ਗਿਆ ਕਬੱਡੀ ਵਾਲਾ ਹੈ, ਮਰਦਾ ਮੁਝਾਰ ਜੱਟ ਸੋਲ ਤਿਆਰ ਹੈ ਤੇ ਨੌਜਵਾਨ ਤੋਂ ਇਹ ਵੀ ਸਾਈਡ ਥ੍ਰੀ ਆ ਥ੍ਰੀ ਦੀ ਗੋਲੀ ਵਾਂਗੂ ਨਿਕਲਿਆ ਹੈ। ਸੋਨੂੰ ਰਾਜਪੁਰੇ ਦਾ ਹੈ, ਪਰ
ਮੈਦਾਨ ਵਿੱਚ। ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਖੇਡ ਕਬੱਡੀ ਦੇ ਮਸੀਹਾ ਨੇ। ਘਰਿਆਲੇ ਦੀ ਖੇਡ ਅਕੈਡਮੀ ਦੀ ਦੁਨੀਆ ਵਿੱਚ ਗੱਲ ਹੁੰਦੀ ਹੈ। ਮੱਖਣ ਵਾਹ ਗੱਭਰੂ
ਆ ਸਾਰੀ ਤਿਆਰ ਹੋਈ ਹੈ ਤੇ ਨਾਲ ਗਗਨ ਸੂਰੇ ਆਈ ਹੈ, ਨਾਲ ਗੁਰੂ ਥੋਪੀਏ ਵਾਲਾ ਲੱਗਿਆ ਹੋਇਆ ਹੈ। ਰੱਤੇ ਵਾਲਾ ਕੱਪ ਨਵੇਂ ਸ਼ਹਿਰ ਦਾ ਇਲਾਕਾ ਹੈ, ਬੜੇ ਚੌਰ ਦਾ ਇਲਾਕਾ ਹੈ। ਲਓ ਪਈ ਰੇਡ ਮਨੀ ਗੋਰਾ, ਗੋਰਾ ਰਸਾਲੂ ਵਾਲਾ ਹੈ।
ਹਰਾਉਣ ਵਾਲਾ ਚਾਹੀਦਾ, ਹਰ ਝੁਕਦੀ ਹੈ ਦੁਨੀਆ ਝੁਕਾਉਣ ਵਾਲਾ ਚਾਹੀਦਾ। ਜੰਗ ਦੇ ਮੈਦਾਨ ਵਿੱਚ ਕੋਈ ਬੰਦਾ ਬਾਬਾ ਦੀਪ ਸਿੰਘ ਨੂੰ ਖੰਡਾ ਖੜਕਾਉਣ ਵਾਲਾ ਚਾਹੀਦਾ। ਰਸ ਵਾਲਾ ਕਰ ਲਿਆ ਗਰਾਊਂਡ 'ਚ ਵੀਰੋ। ਅਮਨ ਬੱਲੇ ਵਾਲੀਆਂ ਕਹਿ ਜਾਂ ਭਰਾਵਾਂ ਨੂੰ ਰਸ ਥੋੜਾ
ਕੌਣ ਸੰਧੂ ਮੱਖੀ ਕਲਾਂ ਵਾਲਾ ਹੈ, ਰੇਡ।
ਮੱਖੀ ਕਲਾਂ ਵਾਲਾ ਕਹਿੰਦੇ ਕਬੱਡੀ ਪਾ ਰਿਹਾ। ਉਧਰ ਦਿਆਲਪੁਰੀਆ, ਦਿਆਲਪੁਰੀਆ, ਦਿਆਲਪੁਰੀਆ ਕਰਾ ਗਿਆ, ਬਹਿ ਜਾ, ਬਹਿ ਜਾ, ਕਰਾ ਗਿਆ, ਬਹਿ ਜਾ, ਬਹਿ ਜਾ। ਮੈਂ ਤਾਂ ਪਹਿਲਾਂ ਹੀ ਕਿਹਾ, ਮੈਂ ਕਿਹਾ ਜਾਫੀ ਬੜੇ ਤੇਜ਼ ਨੇ, ਆਹ ਜਾਫੀ ਬੜੇ ਤੇਜ਼ ਨੇ, ਮੱਖਣਾ ਮਾਰ ਪੰਪ ਪਰ ਦਿਆਲਪੁਰੀਆ।
ਮਾਤਾ ਹਰਜੀਤ ਕੌਰ ਦਾ ਪੁੱਤਰ ਹੈ ਨੌਜਵਾਨ।